ਧੰਨਵਾਦ। ਹਨ ਤਾਂ ਆਪ ਸਭ ਦਾ ਸਵਾਗਤ ਹੈ ਜੀ। ਤੁਸੀਂ ਮੇਰਾ ਖਿਆਲ ਹੈ ਇਸ ਮਸਲੇ ਤੋਂ ਜਾਣੂ ਹੋਵੋਗੇ। ਮੈਂ ਪਹਿਲਾਂ ਜਦੋਂ ਸਰਪੰਚਾਂ ਦੀਆਂ ਚੋਣਾਂ 'ਚ ਔਰ ਲੋਕਲ ਚੋਣਾਂ 'ਚ ਮਹਿਲਾਵਾਂ ਨੂੰ ਪ੍ਰਤਨਿਧਤਾ ਮਿਲਿਆ ਤੇ ਮਹਿਲਾ ਸਸ਼ਕਤੀਕਰਨ ਦੇ ਨਾਂ ਤੇ ਉਹਨਾਂ ਦੇ ਪਤੀ ਉਹਨਾਂ ਨੂੰ ਕਿਹਾ ਜਾਂਦਾ ਸੀ ਅ सरपंच पति ਜਾਂ सरपंच ਪਤਨੀ ਹੁਣ ਵਿਧਾਇਕ ਪਤੀ ਤੇ ਵਿਧਾਇਕ ਪਤਨੀ ਵਾਲੀ ਕਹਾਣੀ ਹੋ ਗਈ ਰਾਜਪੁਰੇ ਚ ਔਰ ਸਾਰੀ ਕ腐ਸ਼ਨ ਕਰਦੇ ਆ ਮੰਡੀ ਦੇ ਅੰਦਰ ਕੀ ਹਹਾਕਾਰ ਮੱਚੀ ਪਈ ਆ ਮੈਂ ਭਗਵੰਤ ਮਾਨ ਜੀ ਨੂੰ ਸੀਐਮ ਸਾਹਿਬ ਨੂੰ ਪ੍ਰਾਰਥਨਾ ਕਰਦਾ ਕਿ ਇਹ ਜਗਾ ਜਗਾ ਤੇ ਤੁਹਾਡੇ ਐਮਐਲਏ ਨੇ ਲੁੱਟਮਾਰ ਮਚਾਈ ਹੋਈ ਆ ਅਸੀਂ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ ਔਰ ਅਸੀਂ ਖਾਲੀ ਰਾਜਨੀਤਿਕ ਲਾਭ ਲੈਣ ਲਈ ਨਹੀਂ ਇਹ ਕਰ ਰਹੇ ਆ 50 50 66 ਸਾਲ ਤੋਂ ਲੋਕ ਬੈਠੇ ਹੋਏ ਆ ਔਰ 200 ਤੋਂ ਜ਼ਿਆਦਾ ਪਰਿਵਾਰਾਂ ਦਾ ਰੋਜ਼ਗਾਰ ਹੈ ਔਰ 5 5 6 6 ਬੰਦੇ ਇੱਕ ਇੱਕ ਦੁਕਾਨ ਤੇ ਹੋਰ ਕੰਮ ਕਰਦੇ ਆ ਤਾਂ ਉਹ ਇਹਦਾ ਮਤਲਬ 2000 ਤੋਂ ਵੱਧ ਪਰਿਵਾਰ ਹੋ ਗਏ ਤੇ ਤੁਸੀਂ ਇਹਨਾਂ ਪਰਿਵਾਰਾਂ ਦਾ ਰੋਜ਼ਗਾਰ ਖਤਮ ਕਰਨ ਲੱਗੇ ਹੋ ਰੋਜ਼ਗਾਰ ਦੇਣ ਦੀ بجائے ਖੋਣ ਲੱਗੇ ਹੋ ਔਰ ਇੱਥੇ ਐਮਐਲਏ ਦਾ ਪਤੀ ਆਇਆ ਉਹ ਕਹਿੰਦਾ ਨਾਲ ਇੱਕ ਦੋ ਦਲਾਲ ਲਏ ਉਹਨੇ ਉਹ ਕਹਿੰਦਾ ਕਿ ਇਹ 6 ਲੇਨ ਬਣਾਉਣੀ ਆ ਅਰੇ 6 ਲੇਨ ਕਿੱਥੋਂ ਬਣ ਜੂ ਮਹਾਪੁਰਸ਼ੋ ਉਹ ਜਿਹੜਾ ਪੋਲਾ ਉਹਨੂੰ ਦੇਖ ਲਓ ਜਾ ਕੇ ਝੂਠ ਬੋਲਦਾ ਬਾਈਪਾਸ ਨਿਕਲ ਗਿਆ ਜਾਣ ਬੁਝ ਕੇ ਕਿ ਅਸੀਂ ਇੱਥੇ ਕਬਜ਼ੇ ਲਵਾਂਗੇ ਕਬਜ਼ੇ ਲੈ ਕੇ ਫਿਰ ਮਹਿੰਗੇ ਭਾਅ ਤੇ ਕਰੋੜਾਂ ਰੁਪਏ ਛਾਪਾਂਗੇ ਇਹ ਕੰਮ ਆ ਜਾਂ ਇਹ ਦੁਕਾਨਾਂ ਵਾਲਿਆਂ ਤੋਂ 30-30 40-40 ਲੱਖ ਰੁਪਏ ਲੈ ਲਾਂਗੇ ਗਰੀਬ ਆਦਮੀਆਂ ਤੋਂ। ਔਰ ਇਸ ਤਰ੍ਹਾਂ ਦਾ ਇਹ ਕੰਮ ਚੱਲ ਰਿਹਾ। ਇਸ ਕਰਕੇ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ। ਇੱਥੇ ਈਡੀ ਵੀ ਹੈਗੀ ਆ। ਇੱਥੇ ਬਾਕੀ ਵੀ ਸਾਰਾ ਕੁਝ ਆ। ਔਰ ਬਜਾਏ ਕਿ ਜੇਲ੍ਹ ਜਾਂਦੇ ਹੁੰਦੇ ਆ ਇਹ ਵੀ ਸਮਝ ਲਓ। ਆਮ ਜਨਗਤਤਾ ਤਾਂ ਘਟ ਜਾਂਦੀ ਆ, ਉਹ ਸਹਿ ਵੀ ਲੈਂਦੀ ਆ। ਜੇਲ੍ਹ ਜਾਣਾ ਪਊ। ਔਰ ਜੇ ਇਹੋ ਜੀ ਕ腐ਸ਼ਨ ਜਾਂ ਧੱਕਾ ਆ ਕੇ ਕਰੋਗੇ ਤਾਂ ਤੁਹਾਡਾ ਸਾਹਮਣਾ ਕਰਨ ਨੂੰ ਵੀ ਬੈਠੇ ਆ। ਮੈਂ ਮੁੱਖ ਮੰਤਰੀ ਜੀ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਭ੍ਰਸਤ ਲੋਗਾਂ ਨੂੰ ਰੋਕਿਆ ਜਾਵੇ ਥੋਡੀ ਪਾਰਟੀ ਦਾ ਆਉਣ ਵਾਲੇ ਟਾਈਮ 'ਚ ਇੱਕ ਵੀ ਵਿਧਾਇਕ ਨਹੀਂ ਆਉਣਾ ਆ ਤੁਸੀਂ ਮਾਰ ਲਓ ਲੱਤਾਂ 'ਚ ਗੋਲੀਆਂ ਉਦਾਂ ਹੀ ਇਹਦੇ ਨਾਲ ਕੁਝ ਨਹੀਂ ਹੋਣਾ ਲੋਕਾਂ ਨੂੰ ਪਤਾ ਕਿ ਭਾਰਤੀ ਜਨਤਾ ਪਾਰਟੀ ਆ ਕੇ ਕਰੂਗੀ ਜੋ ਕਰੂਗੀ ਇਹਨਾਂ ਤੋਂ ਕੁਝ ਨਹੀਂ ਹੋਣਾ ਲੋਕਾਂ ਤੋਂ ਫਰੋਟੀਆਂ ਲਈਆਂ ਜਾ ਰਹੀਆਂ ਨੇ ਪਬਲਿਕ ਤੇ ਸ਼ਰ੍ਹਾਮ ਹਮਲੇ ਹੁੰਦੇ ਨੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਇਹ ਜੋਗੀ ਅਦਿੱਤਨਾਥ ਤੋਂ ਸਿੱਖ ਲਓ ਯੂਪੀ ਜੇ ਐਸ ਜਗ੍ਹਾ ਤੇ ਕਰਦੇ ਆ ਤਾਂ ਅਗਲਾ ਚੌਕ ਨਿਕਰਾ ਉਸ ਕਰਦੇ ਫਿਰ ਲੱਤਾਂ ਤੇ ਚੱਲ ਕੇ ਨਹੀਂ ਆਉਂਦੇ ਗੁੰਡੇ ਕ੍ਰੀਸਕੇ ਲਿਓਣੇ ਪੈਂਦੇ ਆ ਮਾਰ ਮਾਰ ਗੋਲੀਆਂ ਸੱਟ ਲੈਂਦੇ ਆ ਇਹ ਸਰਕਾਰ ਦਾ ਕੰਮ ਕੰਮ ਸੁਰੱਖਿਅਤ ਰੱਖਣਾ ਨਹੀਂ ਹੈ ਸੁਰੱਖਿਅਤ ਮਹਿਸੂਸ ਕਰਾਉਣਾ ਵੀ ਲੋਕ ਅਸੁਰੱਖਿਅਤ ਮਹਿਸੂਸ ਕਰਦੇ ਆ ਹੁਣ ਤੁਸੀਂ ਉਹਨਾਂ ਦੀ ਜਾਇਦਾਦਾਂ ਤੇ ਉਹਨਾਂ ਦੀਆਂ ਦੁਕਾਨਾਂ ਵੀ ਹੁਣੀਆ ਸ਼ੁਰੂ ਕਰਤੀਆਂ ਫਿਰ ਉਹਨਾਂ ਦੇ ਘਰ ਵੀ ਹੁਣੇ ਸ਼ੁਰੂ ਕਰਤੇ ਹੈ ਇਹ ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਇਹ ਸਰਕਾਰਾਂ ਦੇ ਵਿਧਾਇਕ ਕਰਦੇ ਨੇ ਇਹ ਕਿਸ ਤਰ੍ਹਾਂ ਦਾ ਕੰਮ ਮੈਂ ਮੁੱਖ ਮੰਤਰੀ ਜੀ ਨੂੰ ਕਹੂੰਗਾ ਕਿ ਐਸੀ ਵਿਧਾਇਕ ਤੇ ਕਾਰਵਾਈ ਕਰੋ ਇਹ ਜਿਹੜੇ ਰਾਜਪੁਰੇ ਦੇ ਅੰਦਰ ਜੋ ਹੋ ਰਿਹਾ ਇੱਥੇ 6 ਲੇਨ ਦੀ ਗੱਲ ਕਰਦੇ 200 ਮੀਟਰ ਤੱਕ ਪਾਏ ਜਾਂ ਕਹਿੰਦੇ ਸੀ 200 ਮੀਟਰ ਦੇ ਏਰੀਆ ਤੱਕ ਹੀ ਇਹ ਲੇਨ ਬਣਾਉਣੀ ਆ ਤੇ ਬਾਕੀ ਏਰੀਆ ਕਿਹਨੇ ਕਵਰ ਕਰਦਾ ਉਹਦੀ ਗੱਲ ਵੀ ਨਹੀਂ ਕਰਦਾ ਅਰੇ ਵੀ ਬਣਨੀ ਨਹੀਂ ਕੁਝ ਕੋਈ ਪ੍ਰਪੋਜ਼ਲ ਹੀ ਨਹੀਂ ਪਹਿਲੀ ਗੱਲ ਤਾਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਨੇ ਉਹਦਾ ਪੈਚ ਵਰਕ ਤਾਂ ਕਰ ਲੋ ਖੰਡੇ ਪਏ ਪਏ ਆ ਉਹ ਸੜਕਾਂ ਨੇ ਜਾਂ ਖੰਡੇ ਨੇ ਰਾਜਪੁਰੇ 'ਚ ਪਤਾ ਕਰ ਲੋ ਇਹ ਇਹ ਕਿਹੜੀ ਕਹਾਣੀ ਕਰ ਲਈ ਇਹ ਬਿਲਕੁਲ ਨਹੀਂ ਬਣੂ ਜੇ ਇਸ ਤਰ੍ਹਾਂ ਕਰਨਗੇ ਤਾਂ ਅਸੀਂ ਉਸ ਦਾ ਬਹੁਤ ਡਟਵਾ ਵਿਰੋਧ ਕਰਾਂਗੇ ਔਰ ਇਹ ਤਾਂ ਰਾਜਪੁਰੇ ਚ ਕਈ ਐਮਐਲਏ ਆਏ ਕਈ ਚਲੇ ਗਏ ਅੱਜ ਉਹਨਾਂ ਦਾ ਕੋਈ ਨਾਂ ਲੈਣ ਵਾਲਾ ਹੈਗਾ ਜਿਹੜਾ ਚੰਗਾ ਕੰਮ ਕਰੂਗਾ ਉਹਦਾ ਲੋਕ ਨਾ ਲੈਂਦੇ ਆ ਇਹਨਾਂ ਦਾ ਨਾਮ ਲੇਵਾ ਵੀ ਕੋਈ ਨਹੀਂ ਲੱਭਣਾ ਪੰਜਾਬ ਜ ਆਵਾਜ਼ੀ ਪਾਰਟੀ ਆ ਰੰਗਲਾ ਪੰਜਾਬ ਬਣਾਉਣਾ ਹੈ ਇਹ ਸੁਧਾਰਨ ਆਏ ਸੀਗੇ ਇਹ ਤਾਂ ਵਿਗਾੜਨ ਆ ਗਏ ਧੰਨਵਾਦ ਸਤ 2023 ਦੇ ਵਿੱਚ ਇਨ੍ਹਾਂ ਹੀ ਦੁਕਾਨਦਾਰਾਂ ਦੇ ਫਾਰਮ ਭਰਾਏ ਗਏ ਸੀਗੇ ਇਹਨਾਂ ਨੂੰ ਕਿਹਾ ਗਿਆ ਸੀਗਾ ਤੁਹਾਨੂੰ ਕਿਸੇ ਜਗ੍ਹਾ ਤੇ ਪੱਟਕਾ ਕੀਤਾ ਜਾਏਗਾ ਤੇ ਮੈਡਮ ਨੂੰ ਜਦੋਂ ਵੀ ਸਵਾਲ ਪੁੱਛਿਆ ਤਾਂ ਉਹਨਾਂ ਨੇ ਕਿਹਾ ਉਹ ਕੰਮ ਚੱਲ ਰਿਹਾ ਹੈ ਕੰਮ ਨਹੀਂ ਚੱਲ ਰਿਹਾ ਕਬਜ਼ਾ ਕਰ ਰਹੇ ਆ ਔਰ ਅੱਗੇ ਵੇਚਣਾ ਉਹਨਾਂ ਨੇ ਇਹ ਜਗ੍ਹਾ ਨੂੰ ਮਹਿੰਗੇ ਭਾਅ ਤੇ ਔਰ ਕਰੋੜਾਂ ਰੁਪਏ ਬਣਾਉਣ ਦੀ ਕਹਾਣੀ ਹੈ ਇਹ ਕਿਉਂ ਇਹਨਾਂ ਤੋਂ ਛੁਲਵਾਉਣ ਇਹ ਆਪੇ ਹੀ ਆਪਦਾ ਪੱਕਾ ਬਣਾ ਲੈਣਗੇ ਇਹਨਾਂ ਨੂੰ ਕਹਦੇ ਹੋ ਕਿ ਵੀ ਆਪਦਾ ਆਪਦਾ ਪੱਕਾ ਬਣਾ ਲਓ ਕਰ ਲੈਣਗੇ ਉਹ ਕੀ ਪੱਕਾ ਦੇਣਗੇ ਇਹ ਸਰਕਾਰ ਕੋਲ ਪੈਸਾ ਨਹੀਂ ਆਰਥਿਕ ਐਮਰਜੈਂਸੀ ਲੱਗਣ ਵਾਲੀ ਆ ਕਰਜ਼ੇ ਹੋ ਲਈ ਜਾਂਦੇ ਆ ਐਮਐਲ ਇਹਨਾਂ ਦੇ ਚੋਰ ਨੇ ਨਸ਼ੇ ਉਹ ਬੁਕਾਉਂਦੇ ਆ ਪੈਸੇ ਲੈ ਕੇ ਪੁਲਿਸ ਵਾਲਿਆਂ ਨੂੰ ਲਗਾਉਣਾ ਹੋਰ ਸਰਕਾਰੀ ਅਧਿਕਾਰੀਆਂ ਨੂੰ ਲਗਾਉਣਾ ਇਹ ਕੋਈ ਗੱਲ ਆ ਜਿਹੜੀ ਬਾਹਰ ਫੋਰ ਲਾਈਨ ਬਣੀ ਹੋਈ ਆ ਬਾਹਰ ਜਿਹੜੀ ਨੈਸ਼ਨਲ ਹਾਈਵੇ ਆ ਉਹ ਤਾਂ ਬਣਾਇਆ ਫੋਰ ਲਾਈਨ ਸਿਕਸ ਲੇਨ ਸ਼ਹਿਰ ਦੇ ਅੰਦਰ ਕਿਵੇਂ ਬਣ ਸਕਦੀ ਆ ਅਰੇ ਝੂਠ ਬੋਲਦੇ ਆ ਜੀ ਕੁਝ ਨਹੀਂ ਬਣਨਾ ਇਹ ਤਾਂ ਦਲਾਲਾਂ ਨੂੰ ਨਾਲ ਲੈ ਕੇ ਆਉਂਦੇ ਆ ਪੈਸੇ ਇਕੱਠੇ ਕਰਨ ਇਹਨੂੰ ਕਰਾਵਾਂਗੇ ਅੰਦਰ ਇਹ ਜਾਊਗਾ ਜੇਲ੍ਹ ਮੈਂ ਪਹਿਲਾਂ ਮੰਡੀ ਚੋਂ ਵੀ ਭਜਾਇਆ ਸੀ ਚੀਫ ਮਿਨਿਸਟਰ ਨੂੰ ਕਰਨੀ ਪਈ ਡੀਸੀ ਨੂੰ ਕਹਿਣਾ ਪਿਆ ਹਰੇਕ ਗੱਟੇ ਦੇ ਉੱਪਰ ਪੈਸੇ ਲੈਣੇ ਆ ਜੀ ਇਹ ਕੋਈ ਗੱਲ ਇਹਦੇ ਪਿੱਛੇ ਕੀ ਮਨਸ਼ਾ ਕੀ ਉਹ ਤੁਹਾਡੇ ਸਾਹਮਣੇ ਹੋ ਸਕਦੀ ਕਿਉਂ ਇਸ ਦਾ ਕੁਝ ਕਰ ਰਹੇ ਹੋ ਚੋਰੀ ਡਾਕਾ ਹੋਰ ਕੀ ਮਨਸ਼ਾ ਹੋਣੀ ਆ ਤੁਹਾਨੂੰ ਇਹ ਦੱਸਣਾ ਕਿ ਅਸੀਂ ਤਾਂ ਤਰਸਤਾ ਬਦਲਾਵ ਲਈ ਆਏ ਸੀ ਅਸੀਂ ਤਾਂ ਵਿਗਾੜਨ ਲਈ ਆਏ ਆ ਤੁਸੀਂ ਰੰਗਲਾ ਪੰਜਾਬ ਬਣਾਉਣ ਆਏ ਸੀ ਅਸੀਂ ਖੂਨੀ ਪੰਜਾਬ ਬਣਾਉਣਾ ਆਏ ਆ ਇਹ ਹੈ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਔਰ ਇਹਨਾਂ ਨੂੰ ਬਣਾ ਦੇਵਾਂਗੇ ਬੰਦੇ ਅਸੀਂ ਕਮਜ਼ੋਰ ਨਹੀਂ ਹਾਂਗੇ ਭਾਰਤੀ ਜਨਤਾ ਪਾਰਟੀ ਇਹਨਾਂ ਦਾ ਡੱਟ ਕੇ ਮੁਕਾਬਲਾ ਕਰੂ ਔਰ ਇੱਥੇ ਕੁਝ ਨਹੀਂ ਕਰਨ ਦੇਵਾਂਗੇ ਪੱਤਾ ਨਹੀਂ 흘ਣ ਦੇਵਾਂਗੇ ਕਰ ਚੋਰੀ ਅਸੀਂ ਤਾਂ ਲੋਕ ਤਾਂ ਹੱਥ ਜੋੜਦੇ ਆ ਨਾ ਕਿ ਐਮਐਲਏ ਸਾਹਿਬ ਸਾਨੂੰ ਛੱਡ ਦਿਓ ਅਸੀਂ ਕਹਿੰਦੇ ਤੂੰ ਕਰਕੇ ਦਿਖਾ ਜੇ ਤੇਰੀ ਮਾਂ ਨੇ ਦੁੱਧ ਪਿਆਇਆ ਤਾਂ ਆ ਕੇ ਤੂੰ ਰਜਿਸਟਰ ਲੈ ਕੇ ਆ ਜਨਾ ਕਿ ਮੈਨੂੰ ਐਨਐਯ ਤਾਂ ਇੰਨੇ ਪੈਸੇ ਦੇ ਦੇ ਤੂੰ ਦਲਾਲ ਪਿੱਛੋਂ ਆ ਕੇ ਕਹਿੰਦੇ ਨਹੀਂ ਤੁਹਾਡੇ ਹਟਾ ਦੇਾਂਗੇ ਰੁਤਕਾਰ ਇੱਦਾਂ ਕਿੱਥੇ ਢਾ ਦੂ ਦਰਵਾਜਾ ਸਾਹਿਬ ਇੱਕ ਇੱਥੇ ਇੱਥੇ ਲਾਈਨ ਦੇ ਵਿੱਚ ਜਿਹੜਾ ਕਹਿ ਰਹੇ ਆ ਪਟਾਣੇ ਰਾਜਪਟਾਣੇ ਦੋ ਮੰਦਰ ਹੈ ਉਹ ਮੰਦਰ ਜਦੋਂ ਪਹਿਲੇ ਸੜਕ ਬਣੀ ਸੀ ਉਦੋਂ ਵੀ ਹਟਾਉਣ ਦੇ ਟੰਨਨ ਸਾਹਿਬ ਦੀ ਗੱਲ ਹੈ ਉਦੋਂ ਵੀ ਸਰਸਪੰਤੀ ਨਾਲ ਜਿਹੜਾ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਲੇਕਿਨ ਉਦੋਂ ਵੀ ਮੰਦਰ ਨਹੀਂ ਹਟਿਆ ਜਦੋਂ ਹੁਣ ਵੀ ਮੰਦਰ ਹੈਗੇ ਉੱਥੇ ਜਗ੍ਹਾ ਤੇ ਹੈਗੇ ਹਟਣ ਜਾਂਦੇ ਫਿਰ ਸਿਕਸ ਲਾਈਨ ਦਾ ਪ੍ਰੋਵੀਜ਼ਨ ਕੋ ਨਹੀਂ ਹੈ ਸਿਕਸ ਲੇਨ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਤੁਸੀਂ ਉਹਨੂੰ ਕਹੋ ਕਿ ਪਲੈਨਿੰਗ ਲਿਆ ਕੇ ਦਿਖਾ ਕਿਤੇ ਕੁਝ ਨਹੀਂ ਹੈ ਮੈਂ ਕਹਣਾ ਅਧਿਕਾਰਿਕ ਤੌਰ ਤੇ ਕਹਣਾ ਕੋਈ ਪ੍ਰੋਵੀਜ਼ਨ ਨਹੀਂ ਸ਼ਹਿਰ ਚ ਸਿਕਸ ਲੇਨ ਦਾ ਮੇਰੇ ਵੱਲੋਂ ਸਾਹਿਬ ਮੈਡਮ ਨੇ ਇਸ ਗੱਲ ਦਾ ਜਵਾਬ ਦਿੰਦਿਆਂ ਇਹ ਕਿਹਾ ਸੀਗਾ ਕਿ ਹਲੇ ਕੋਈ ਇਹਦੀ ਕੋਈ ਗੱਲ ਨਹੀਂ ਹੈ ਕਿ ਵੀ ਚੋਰੀ ਕੀਤੀ ਜਾਏਗੀ ਜੇ ਕੱਲ ਨੂੰ ਆਈ ਤਾਂ ਇਹਨਾਂ ਨੂੰ ਪਹਿਲੇ ਹੀ ਸ਼ਿਫਟ ਕਰਾ ਦਿੱਤਾ ਜਾਏਗਾ ਉੱਥੇ ਇਦਾਂ ਕੁਝ ਨਹੀਂ ਆਉਣਾ ਬਾਹਰ ਤਾਂ ਬਣਾਓ ਪਹਿਲਾਂ ਕਿੱਥੇ ਡਾ ਦੂ ਦਰਵਾਲ ਸਾਹਿਬ ਇੱਥੇ ਇੱਥੇ ਲਾਈਨ ਦੇ ਵਿੱਚ ਜਿਹੜਾ ਕਹਿ ਰਹੇ ਆ ਪਟਾਣੇ ਰਾਜਪਟਾਣੇ ਦੋ ਮੰਦਰ ਹੈ ਦੋ ਮੰਦਰ ਜਦੋਂ ਪਹਿਲੇ ਸੜਕ ਬਣੀ ਸੀ ਉਦੋਂ ਵੀ ਹਟਾਉਣ ਦੇ ਟੈਂਡਰ ਸਾਹਿਬ ਦੀ ਗੱਲ ਹੈ ਉਦੋਂ ਵੀ ਸਰਸਫੰਟੀ ਨਾਲ ਜਿਹੜਾ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਲੇਕਿਨ ਉਦੋਂ ਵੀ ਬੰਦਾ ਨਹੀਂ ਹਟਿਆ ਜਦੋਂ ਹੁਣ ਵੀ ਮੰਦਰ ਹੈਗੇ ਉੱਥੇ ਜਗ੍ਹਾ ਤੇ ਹੈਗੇ ਹਟਣ ਜਾਂਦੇ ਫਿਰ 6th ਲੇਨ ਦਾ ਪ੍ਰੋਵੀਜ਼ਨ ਕੋ ਨਹੀਂ ਹੈ 6th ਲੇਨ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਤੁਸੀਂ ਉਹਨੂੰ ਕਹੋ ਕਿ ਪਲਾਨਿੰਗ ਲਿਆ ਕੇ ਦਿਖਾ ਕਿਤੇ ਕੁਝ ਨਹੀਂ ਹੈ ਮੈਂ ਕਹਾਂ ਅਧਿਕਾਰਿਕ ਤੌਰ ਤੇ ਕਹਾਂ ਕੋਈ ਪ੍ਰੋਵੀਜ਼ਨ ਨਹੀਂ ਹੈ ਸੈਂਟਰ ਸਿਕਸ ਲੇਨ ਦਾ ਮੇਰੇ ਵੱਲੋਂ ਸਾਬ ਮੈਡਮ ਨੇ ਇਸ ਗੱਲ ਦਾ ਜਵਾਬ ਦਿੰਦੋ ਇਹ ਕਹਿਆ ਸੀਗਾ ਕਿ ਹਲੇ ਕੋਈ ਇਹ ਜੀ ਕੋਈ ਗੱਲ ਨਹੀਂ ਹੈ ਕਿ ਵੀ ਚੌੜੀ ਕੀਤੀ ਜਾਏਗੀ ਜੇ ਕੱਲ ਨੂੰ ਆਈ ਤਾਂ ਇਹਨਾਂ ਨੂੰ ਪਹਿਲਾਂ ਹੀ ਸ਼ਿਫਟ ਕਰਾ ਦਿੱਤਾ ਜਾਏਗਾ ਉੱਥੇ ਇਦਾਂ ਕੁਝ ਨਹੀਂ ਆਉਣਾ ਬਾਹਰ ਤਾਂ ਬਣਾਉਗਾ ਨਾ ਸੜਕਾਂ ਤਾਂ ਇੱਕ ਗਨਕਰੀ ਜੀ ਬਣਾ ਕੇ ਦੇ ਰਹੇ ਆ ਤਾਂ ਕੇਂਦਰ ਬਣਾ ਕੇ ਦੇ ਰਿਹਾ ਇਹਨਾਂ ਨੇ ਕੀ ਬਣਾਉਣਾ ਸ਼ਹਿਰ 'ਚ ਇਹਨਾਂ ਨੇ ਆ ਬਣਾਉਣਾ ਹੁੰਦਾ ਸਟੇਟ ਗਵਰਨਮੈਂਟ ਇਹਨਾਂ ਕੋਲ ਪੈਸਾ ਹੀ ਨਹੀਂ ਹੈ ਕਿੱਥੋਂ ਬਣਾਉਣਗੇ ਝੂਠ ਬੋਲੀ ਜਾਂਦੇ ਆ ਇਹਨਾਂ ਨੇ ਤਾਂ ਲੁੱਟਾ ਖੋਹ ਕਰਨੀਆਂ ਨੇ ਉਹਦੇ ਚੱਕਰ 'ਚ ਲੱਗੇ ਆ ਉਹ ਅਸੀਂ ਹੁਣ ਕਰਨੀ ਦੇਣੀ ਆ ਦੁਕਾਨ ਕਰਤਮਾ ਬਣੂਗਾ ਮੈਂ ਕਹਨਾ ਅਜੇ ਮਿੱਤਲ ਜੀ ਜੇ ਇਹੋ ਜੇ ਕੰਮ ਕਰਦੇ ਰਹੇ ਆ ਅਥਰਾਇਜ਼ ਪਹਿਲੀ ਗੱਲ ਤਾਂ ਤੁਹਾਡੇ ਕੋਲ ਅਧਿਕਾਰ ਨਹੀਂ ਕੋਈ ਤੁਹਾਡੀ ਧਰਮ ਪਤਨੀ ਆ ਕੇ ਕਰੇ ਨਹੀਂ ਤਾਂ ਜੇਲ੍ਹ ਜਾਓਗੇ ਸਿੱਧਾ ਮੈਂ ਤੁਹਾਨੂੰ ਕਹਨਾ ਇਸ ਤੋਂ ਵੱਜ ਜਾਓ ਤੁਸੀਂ ਐਦਾਂ ਲੋਕਾਂ ਨੂੰ ਗਰੀਬਾਂ ਨੂੰ ਨਾ ਧਮਕਾਓ ਆ ਕਈ ਕਈ ਰਾਤਾਂ ਤੋਂ ਸੁੱਤੇ ਨਹੀਂ ਹੈਗੇ ਦੁਕਾਨਦਾਰੇ ਕਿ ਸਾਡੇ ਰੋਜ਼ਗਾਰ ਦਾ ਕੀ ਬਣੂਗਾ ਸਾਡੇ ਬੱਚਿਆਂ ਦਾ ਕੀ ਬਣੂਗਾ ਕੋਈ ਸ਼ਰਮ ਕਰ ਲਓ ਤੁਸੀਂ ਮੈਂ ਮੁੱਖ ਮੰਤਰੀ ਜੀ ਨੂੰ ਇਹ ਸਾਰੀ ਜਾਣਕਾਰੀ ਦਊਂਗਾ ਮਿਲ ਕੇ ਇਹ ਸੜਕ ਚੌੜੀ ਕਰਨੀ ਵੀ ਹੈ ਦੋਨਾਂ ਪਾਸੇ 30-30 ਫੁੱਟ ਜਗ੍ਹਾ ਆਲਰੇਡੀ ਖਾਲੀ ਪਈ ਹੈ ਤੇ ਉਹਦੇ ਚੋਂ ਦਲ ਇੱਕ ਲਾਈਨ ਵੀ ਹੋਰ ਬਣਾਣੇ ਆ ਮੰਨ ਲਓ ਜਿਹੜੀ ਹੈ ਦੋ ਲਾਈਨਾਂ ਜਗ੍ਹਾ ਤਿੰਨ ਲਾਈਨਾਂ ਬਣਾਣੀ ਹੈ ਤਾਂ ਫਿਰ ਵੀ ਉੱਥੇ 10 ਫੁੱਟ ਜਗ੍ਹਾ ਬਣਦੇ ਆ ਪ੍ਰੇਮੀ ਜੀ ਤੁਸੀਂ ਤਾਂ ਬਹੁਤ ਸੂਝਵਾਨ ਹੋ ਪਹਿਲਾਂ ਤਾਂ ਉਹਨਾਂ ਨੂੰ ਕੋਈ ਪ੍ਰੋਪੋਜ਼ਲ ਕਿੱਥੇ ਹੈ ਹੀ ਨਹੀਂ ਇਹ ਝੂਠ ਹੀ ਬੋਲੀ ਜਾਂਦੇ ਆ ਇੱਥੇ ਵੈਸੀ ਝਮਕਾਉਂਦੇ ਆ ਲੋਕਾਂ ਨੂੰ ਤੁਹਾਨੂੰ ਪਤਾ ਹੀ ਆ ਰੋਜ਼ ਕਿੰਨੀ ਕ腐ਸ਼ਨ ਕਰਦੇ ਆ ਗੱਲ ਇਹ ਆ ਕਿ ਸਾਹਮਣੇ ਜਿਹੜੇ ਲੀਡਰ ਆ ਉਹ ਸਾਫ਼ ਸੁਥਰੇ ਹੋਣ ਉਹ ਸਾਡੇ ਮਖੜਕ ਜਾਂਦੇ ਆ ਫਿਰ ਆਜੋ ਤੇ ਜੇ ਆਪ ਸਾਫ਼ ਸੁਥਰੇ ਨਾ ਹੋ ਉਹ ਫਿਰ ਬੰਦਾ ਕਹਿੰਦਾ ਵੀ ਠੀਕ ਆ ਅੰਭੀ ਚੋਰ ਤੂੰ ਵੀ ਚੋਰ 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 ਭਾਈ ਭਾਈ ਨਾ ਪ੍ਰੋਪੋਜ਼ਲ ਤੋਂ ਐਨੇ ਦੁਕਾਨਦਾਰਾਂ ਦੀ ਨੀਂਦ ਖਰਾਬ ਕੀਤੀ ਹੋਈ ਹੈ ਤਲਵਾਰ ਲਟਕਾਈ ਹੋਈ ਹੈ ਇਸੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਉਹ ਭਾਈ ਸਾਹਿਬ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਆ ਕਿ ਰੱਬ ਨਾਲ ਖੱਬਿਓ ਲੱਤ ਮਾਰਦਾ ਨਾਲ ਸੱਜਿਓ ਮਾਰਦਾ ਜਦੋਂ ਮਾਰਦਾ ਆਦਮੀ ਦੀ ਮੱਤ ਮਾਰਦਾ ਇਹਦੀ ਅਜੇ ਮਿੱਤਲ ਦੀ ਮੱਤ ਮਾਰੀ ਹੋਈ ਹੈ ਇਹ ਤਾਂ ਇਹ ਜੇਲ੍ਹ ਜਾਣਾ ਤੁਸੀਂ ਦੇਖ ਲਿਓ ਕਿ ਸਟੈਂਡਰ ਹੋਇਆ ਜੇ ਇਹਨਾਂ ਨੂੰ ਕੋਰਸੀ ਉਠਾਲਣਾ ਸ਼ੁਰੂ ਕਰਤਾ ਇਹਨਾਂ ਨੇ ਹਾਂ ਜੀ ਭਾਜਪਾ ਦਾ ਕੀ ਸਟੈਂਡ ਰਹੂਗਾ ਫਿਰ ਅਸੀਂ ਇਹ ਕਹਿੰਦੇ ਜੇ ਇਹਨਾਂ ਨੂੰ ਐਵੇਂ ਕਿੱਸਾ ਗਿਆ ਤਾਂ ਬੀਜੇਪੀ ਦਾ ਸਟੈਂਡ ਕਿਆ ਰਹੇਗਾ ਇੱਕ ਕਰਕੇ ਤਾਂ ਦਿਖਾਵੇ ਨਾਲ ਦੀ ਨਾਲ ਜੇਲ੍ਹ ਜਾਊਗਾ ਆ ਕਿਸੇ ਨੇ ਸੁਸਾਈਡ ਕਰ ਲਿਆ ਨਾ ਇੱਥੇ ਮੈਂ ਕਹਿੰਦਾ ਮੈਂ ਕੇਸ ਬਣਾਵਾਂਗਾ ਅਜੇ ਮਿੱਤਲ ਦੇ ਨਾਨੀ ਯਾਦ ਆਜੂਗੀ ਜੇਲ੍ਹ 'ਚ ਹੀ ਬੈਠਾ ਰਹੂ ਇਹਨੇ ਜੇਲ੍ਹ ਦੀ ਰੋਟੀ ਨਹੀਂ ਇਹਦੇ ਖਾਧੀ ਉੱਥੇ ਕੱਜੀ ਵੀ ਖੁੰਦੇ ਆ ਇਹਨੂੰ ਪਤਾ ਹੋਣਾ ਚਾਹੀਦਾ ਇਹ ਜੇਲ੍ਹ 'ਚ ਬੈਠੂਗਾ ਇੱਥੇ ਸੁਸਾਈਡ ਕਰ ਲਿਆ ਨਾ ਕਿਸੇ ਨਾ ਕਿਸੇ ਨੇ ਔਰ ਅਸੀਮ ਜਾਨ ਲੜਾ ਦੇਾਂਗੇ ਇਹਨੂੰ ਅੰਦਰ ਕਰਾਉਣ ਨੂੰ ਤੇਰੇ ਵੱਲੋਂ ਸਭ ਤੁਸੀਂ ਮੈਂ ਤਾਂ ਦਰਦ ਸਮਝਿਆ ਤੁਸੀਂ ਅੱਜ ਇਹਨਾਂ ਨੂੰ ਮਿਲਣ ਵੀ ਆਏ ਹੋ ਤੇ ਇਹਨਾਂ ਦੀ ਗੱਲ ਵੀ ਅੱਗੇ ਰੱਖ ਰਹੇ ਹੋ ਤੇ ਬਾਕੀ ਵਿਪક્ષੇ ਨਜ਼ਰ ਨਹੀਂ ਆ ਰਿਹਾ ਕਿਤੇ ਜਿਹੜੇ ਵੋਟਾਂ ਦੇ ਟਾਈਮ ਮੇਰੇ ਯਾਦ ਤਾਂ ਮੈਂ ਤਾਂ ਮੇਰੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਮੈਂ ਉਹਦੇ ਲਈ ਕੰਮ ਕਰਦਾ ਅਸੀਂ ਜਿੱਥੇ ਵੀ ਕੋਈ ਤੁਸੀਂ ਆ ਥੋੜੇ ਦਿਨਾਂ ਬਾਅਦ ਦੇਖੋਗੇ ਰੰਗਤ ਬਦਲਣ ਵਾਲੀ ਹੈ ਅਸੀਂ ਅਗਲੀ ਸਰਕਾਰ ਵੀ ਬੁਲਾਉਣੀ ਹੈ ਤੇ ਅਸੀਂ ਪੂਰੇ ਪੰਜਾਬ 'ਚ ਕੀੜੀਆਂ ਦੇ ਦੇਣੀਆਂ ਨੇ ਇੱਟਾ ਹੀ ਠੀਕ ਹੈ ਔਰ ਸਰਕਾਰ ਦੇ ਨੱਕ ਜਦਮ ਕਰ ਦੇਵਾਂਗੇ ਮਾਨ ਸਾਹਿਬ ਨੂੰ ਵੀ ਕਹਿੰਦੇ ਆ ਕਿ ਇਹਨਾਂ ਨੂੰ ਸੁਧਾਰ ਲਓ ਆਪਦੇ ਐਮ ਐਲ ਏ ਨੂੰ ਨਹੀਂ ਤਾਂ ਇਹ ਕਈ ਜੇਲ੍ਹ ਜਾਣਗੇ ਇਹ ਵੀ ਤੁਹਾਨੂੰ ਮੈਂ ਦੱਸਦਾ ਕੇਜਰੀਵਾਲੀ ਤਾਂ ਕਹਿੰਦੇ ਆ ਵੀ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਚਲੋ ਆਣ ਵਾਲੇ ਜਿਹੜਾ 5 ਸਾਲ ਹੈ ਉਹ ਵੀ ਇਹੀ ਬਣ ਕੇ ਮੰਤਰੀ ਰਹਿਣਗੇ ਕੇਜਰੀਵਾਲ ਨੇ ਦਿੱਲੀ ਚ ਵੀ ਕਹਿਆ ਸੀ ਕਿ 25 ਸਾਲ ਨਹੀਂ ਜਾਊਗਾ ਹੈ ਇੱਥੇ ਵੀ ਦੇਖ ਲੈਣਾ ਇਹਨਾਂ ਦਾ ਜੇ ਆ ਜਿੰਨੇ ਐਮ ਐਲ ਏ ਹਨ ਜੇ ਕੋਈ ਜਿੱਤ ਗਿਆ ਜੇ ਇਹ ਸਾਰੇ ਅਹੀਆਂ ਚੋਰੀਆਂ ਕਰਦੇ ਆ ਸਭ ਜਗ੍ਹਾ ਕੋਈ ਕਿਸੇ ਦੀ ਕੋਠੀ ਦੇ ਕਬਜ਼ਾ ਕਰਨ ਲੰਦਾ ਕੋਈ ਕੁਛ ਕਰਨ ਲੰਦਾ ਐਨਆਰਆਈ ਰੋਂਦੇ ਫਿਰਦੇ ਆ ਹੁਣ ਜੇ ਅਜੇ ਮਿੱਤਲ ਨੂੰ ਮੈਂ ਅੱਜ ਕਹਿਣਾ ਤੁਹਾਡੇ ਸਾਹਮਣੇ ਬਾਰਨ ਕਰਕੇ ਜੇ ਕਿਸੇ ਇੱਕ ਨੇ ਵੀ ਸੁਸਾਇਡ ਕਰ ਲਿਆ ਇਹ ਉਦੋਂ ਦੇ ਚਾਰ-ਚਾਰ ਰਾਤਾਂ ਦੇ ਸੌ ਨਹੀਂ ਰਹੇ ਜਿੱਦਨ ਦਾ ਅਜੇ ਮਿੱਤਲ ਨੇ ਕੀਤਾ ਤੇ ਮੈਂ ਕੇਸ ਬਣਾਉਂਗਾ ਇਹਦੇ ਤੇ ਇਹਨੂੰ ਜੇਲ ਭਜਵਾਉਂਗਾ ਪੱਕਾ ਜੇ ਅਗਰ ਕੋਈ ਕਾਨੂੰਨੀ ਤਰੀਕਾ ਅਗਰ ਕੋਈ ਕਾਨੂੰਨੀ ਤਰੀਕੇ ਨਾਲ ਹੋ ਜਾਣਾ ਕੀਤਾ ਫਿਰ ਫੇਰ ਕੀ ਕਰੂੰਗਾ ਅਗਰ ਕੋਈ ਕਾਨੂੰਨੀ ਤਰੀਕੇ ਨਾਲ ਵੈਸੇ ਵੀ ਕਰਾਂਗੇ ਸਾਰਾ ਕੁਝ ਕਰਾਂਗੇ ਵੈਸੇ ਵੀ ਇਹਦੇ ਨਾਕ ਜਦਮ ਕਰਦੇ ਆ ਕੋਈ ਪ੍ਰਪੋਜ਼ਲ ਦੀ ਝੂਠ ਬੋਲ ਕੇ ਗਿਆ ਸਮਝ ਗਿਆ ਗੱਲ ਇਹ ਨੂੰ ਬੰਦੇ ਦਾ ਪੁੱਤ ਬਣਾ ਦੇਵਾਂਗੇ ਇਹਨਾਂ ਸੋਚੇ ਵੀ ਐਮਐਲਏ ਬਣ ਜਾਂਦਾ ਜੀਨੂੰ ਮਰਜ਼ੀ ਲੁੱਟ ਲੋ ਜੀਨੂੰ ਮਰਜ਼ੀ ਇਹ ਡੈਮੋਕ੍ਰੇਸੀ ਆ ਲੋਕਤੰਤਰ ਇਹਦੇ ਲੋਕਤੰਤਰ ਦੇ ਅੰਦਰ ਲੋਕ ਲਾਜ ਬਹੁਤ ਜ਼ਰੂਰੀ ਹੁੰਦੀ ਆ ਲੋਕਾਂ ਦੀ ਸ਼ਰਮ ਇਹਨਾਂ ਨੂੰ ਉਹ ਵੀ ਨਹੀਂ ਹੈ ਆਰਾਮ ਜਦਿਆਂ ਕੀ ਕਰੀਏ ਇਹਨਾਂ ਦਾ ਫਿਰ ਕਹਿੰਦੇ ਸਾਨੂੰ ਕਾਲਾ ਕਢਦੇ ਆ 200 200 ਬੰਦੀਆਂ ਦੇ 200 ਪਰਿਵਾਰ ਆ ਜਿਹੜਾ 200 ਪਰਿਵਾਰ ਹੈ 200 ਪਰਿਵਾਰ ਹੈ ਇਹ ਵੀ ਡੇਟ ਦੇਗਾ ਅਗਰ ਕੋਈ ਕਾਨੂੰਨੀ ਤਰੀਕੇ ਨਾਲ ਹੈ ਠੀਕ ਹੈ ਦੇ ਕੋਈ ਵੀ ਬੰਦਾ ਕਿਤੇ ਸੈੱਟ ਕਰਕੇ ਕਿਸੇ ਜਾਨੀ ਮਾਲ ਦਾ ਨੁਕਸਾਨ ਹੋਇਆ ਜਾਂ ਧੱਕਾ ਹੋਇਆ ਤਾਂ ਉਸੇ ਤੇ ਹੀ ਪਰਚਾ ਹੋਏਗਾ ਜੋ ਸਾਡੇ ਨਾਲ ਧੱਕਾ ਕਰੇਗਾ ਜੀ ਤੁਹਾਡੀ ਦੁਕਾਨ ਤੇ ਕਿੰਨੇ ਬੰਦੇ ਨੌਕਰ ਕਰ ਕੰਮ ਕਰਦੇ ਨੇ ਮੇਰੇ ਕੋਲ 10 ਮੁੰਡੇ ਹੈ ਜੀ 10 ਆ ਤੇ 10 ਪਰਿਵਾਰ ਉਹ ਹੋਗੇ ਹੈ ਦੋ ਪਰਿਵਾਰ ਇਹਨਾਂ ਦੇ ਹੋਗੇ 12 ਪਰਿਵਾਰ ਸਿੰਗਲ ਸਿੰਗਲ ਸਾਡੇ ਕੋਲ ਸਿਰਫ ਸਿੰਗਲ 2000 2000 ਪਰਿਵਾਰ ਤੋਂ ਵੱਧ ਕੋਈ ਰਜਗਾਰ ਨਹੀਂ ਹੈਗਾ ਇੱਕੋ ਸਿੰਗਲ ਰੁਜ਼ਗਾਰ ਹੈ ਜੀ ਜਿਹਦੇ ਕੋਲ ਸਿੰਗਲ ਰੁਜ਼ਗਾਰ ਹੈ ਉਸੇ ਕੋਲ ਕਿਸੇ ਕੋਲ 5 ਬੰਦ ਪਰਿਵਾਰ ਹੈ ਕਿਸੇ ਕੋਲ 10 ਪਰਿਵਾਰ ਹੈ ਸਿਰਫ ਸਿੰਗਲ ਰੁਜ਼ਗਾਰ ਹੈ ਔਰ ਜਿਹੜਾ ਰੁਜ਼ਗਾਰ ਹੈਗਾ ਇਹ ਸਾਨੂੰ ਪਤਾ ਹੈ ਵੀ ਅਸੀਂ ਅੱਜ ਇਸ ਸਟੇਜ ਤੇ ਕਿੱਦਾਂ ਪਹੁੰਚੇ ਆ ਇਹ ਲੱਕੜ ਦੇ ਖੋਕੇ ਸੀਗੇ ਲੱਕੜ ਦੇ ਖੋਕੇ ਤੋਂ ਅੱਜ ਅਸੀਂ ਟੀਨ ਦੇ ਵਿੱਚ ਬੈਠੇ ਆਗੇ ਇਹ ਕੋਈ ਇਦਾਂ ਨਹੀਂ ਬੈਠ ਕੇ ਆਗੇ 5-5 ਫੁੱਟ ਦੇ ਵਿੱਚ ਟੋਏ ਸੀਗੇ 10 ਫੁੱਟ ਦੇ ਟੋਏ ਸੀਗੇ ਲੋਕ ਪੂਰੇ ਹੋਏ ਮੈਂ ਖੁਦ 5 ਸਾਲ ਉਰੇ ਸੋਇਆ ਆਇਆਗਾ ਵਿਜੇ ਜੀ ਲੋਕੀ ਸਾਨੂੰ ਇਹ ਪੁੱਛ ਰਿਹਾ ਕਿ ਵੀ ਪੋਗਲਾ ਰੋਡ ਤੇ ਕਿਸ ਜਗ੍ਹਾ ਤੇ ਸ਼ਿਫਟ ਕਰਨ ਦੀ ਉਹ ਕੀਤੀ ਜਾ ਰਹੀ ਹੈ ਤੁਹਾਨੂੰ ਕੋਈ ਜਗ੍ਹਾ ਦਿਖਾਈ ਹੈ ਦੱਸੀ ਹੈ ਕੋਈ ਜਗ੍ਹਾ ਨਹੀਂ ਜੀ ਸਾਨੂੰ ਦਿਖਾਈ ਲੇਕਿਨ ਸਾਨੂੰ ਇੰਨਾ ਪਤਾ ਲੱਗਿਆ ਵੀ ਜਿਹੜੀ ਜਗ੍ਹਾ ਕਹਿੰਦੇ ਆ ਉੱਥੇ ਤਾਂ ਪਹਿਲਾਂ ਹੀ ਜੀ ਰੀਬੀ ਜੀ ਵੀ ਹੈ ਗਣਾਕ ਉੱਥੇ ਕਰ ਤਾਂ ਵਿਜੇ ਜੀ ਇਹ ਦੱਸੋ ਜਿਹੜੀ ਇਹ ਗੱਲਾਂ ਛੜੀਆਂ ਹੈਗੀਆਂ ਇਹਦੇ ਪਿੱਛੇ ਕਾਰਨ ਕੀ ਹੋ ਸਕਦਾ ਹੈ ਜੀ ਕਾਰਨ ਹੋ ਯਾਰ ਇਹਦੇ ਕੋਲ ਕਿਹੋ ਕੋਣ ਮੇਰੇ ਤੋਂ ਕਹੋ ਨਾ ਜੋ ਕੋਣ ਹਾਂਜੀ ਇਦਾ ਕਾਰਨ ਕੋਈ ਜਾਂ ਲੁਟੇਰਾ ਡਾਕੇ ਡਾਕੂ ਮਾਰ ਡਾਕੇ ਮਾਰਦੇ ਆ ਇਹ ਲੋਕਾਂ ਦਾ ਸਾਹ ਬੰਦ ਕਰਦੇ ਆ ਹੋਰ ਇਹਨਾਂ ਨੇ ਕੀ ਕਰਨਾ ਹੈ ਗੱਲਾਂ ਕੋਈ ਨਿਕਲ ਕੇ ਆ ਰਹੀਆਂ ਐ ਇੱਕ ਤਾਂ ਜਿਹੜਾ ਪਿੱਛੇ ਬੈਂਕ ਵਾਲੀ ਜਗ੍ਹਾ ਸੀ ਉਹ ਪਤਾ ਲੱਗਿਆ ਇਹਨਾਂ ਦੇ ਆਦਮੀਆਂ ਨੇ ਕਿਸੇ ਨੇ ਖਰੀਦੀ ਐ ਇਹ ਕਿਤੇ પેટ્રોલ ਪੰਪ ਐ ਉਹ ਬੰਦ ਪਿਆ ਕਾਫੀ ਟਾਈਮ ਦਾ ਉਹਦੀ ਵੀ ਵਿਵਿਧਾਨ ਹੋਵੇ ਉਹਦਾ ਯਾਰ ਇਹ ਕੀ ਪੁੱਛਣ ਜੀ ਉਹਦਾ ਈਡੀ ਪੁੱਛੋ ਇਹਨਾਂ ਨੂੰ ਆ ਸਰਕਾਰ ਥੋੜਾ ਜਿਹਾ ਇੱਧਰ ਉੱਧਰ ਰੋਣ ਦਿਓ ਭੇਜ ਜਾਂਗੇ ਇਹਨਾਂ ਦੀ ਜਾਂਚ ਕਰਵਾਈ ਦੀ ਇਹਨੂੰ ਮੈਂ ਕਹਣਾ ਜੇ ਗਰੀਬਾਂ ਨੂੰ ਤੰਗ ਕੀਤਾ ਇਹ ਤੋਂ ਤੇਰੀ ਵੀ ਨਹੀਂ ਦਾ ਹਰਾਮ ਕਰਦੇ ਆਂਗੇ ਖੜਨੀ ਨਹੀਂ ਠੀਕ ਹੈ ਨਾ ਔਰ ਇਸ ਤੋਂ ਜ਼ਿਆਦਾ ਕੀ ਕੋਣ ਆ ਇਹਨਾਂ ਦੇ ਗੱਲ ਕਿਉਂ ਪਾਉਣੇ ਮੇਰੇ ਨਾਲ ਟੱਕਰ ਲੈਣ ਜੀ ਨਹੀਂ ਲੈਣੀ